Welcome to Khanna News Live. ਸੂਬਾ ਸਰਕਾਰ ਵੱਲੋਂ ਮੁੱਖ ਮੰਤਰੀ ਸਿਹਤ ਯੋਜਨਾ ਦੇ ਤਹਿਤ ਸੂਬੇ ਦੇ ਹਰ ਵਿਅਕਤੀ ਨੂੰ 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਦੇਣ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਸਬੰਧ ਦੇ ਵਿੱਚ ਅੱਜ ਸਮਰਾਲਾ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੇ ਮੁੱਖ ਮੰਤਰੀ ਸਿਹਤ ਯੋਜਨਾ ਦੀ ਸ਼ੁਰੂਆਤ ਮਾਛੀਵਾੜਾ ਬਲਾਕ ਦੇ ਪਿੰਡ ਭੱਟੀਆਂ ਦੇ ਪੀੜਤ ਪਰਿਵਾਰ ਦੇ ਘਰ ਜਾ ਕੇ ਸ਼ੁਰੂਆਤ ਕੀਤੀ। ਇਸ ਮੌਕੇ ਵਿਧਾਇਕ ਦੇ ਨਾਲ ਕੁਝ ਕਿਸਾਨ ਜਥੇਬੰਦੀਆਂ ਦੇ ਮੈਂਬਰ ਵੀ ਸਨ। ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੇ ਕਿਹਾ ਕਿ ਪਤਾ ਲੱਗਿਆ ਸੀ ਕਿ ਹਲਕਾ ਸਮਰਾਲਾ ਦੇ ਪਿੰਡ ਭੱਟੀਆਂ ਦੇ ਵਿੱਚ ਇੱਕ ਪਰਿਵਾਰ ਦੇ ਦੋ ਨੌਜਵਾਨ ਪੁੱਤਰ, ਜਿਨ੍ਹਾਂ ਦੀ ਸੜਕ ਦੁਰਘਟਨਾ ਵਿੱਚ ਇੱਕ ਨੌਜਵਾਨ ਦੀਆਂ ਦੋਨੋਂ ਬਾਹਾਂ ਕੱਟੀਆਂ ਗਈਆਂ ਸਨ ਅਤੇ ਦੂਸਰੇ ਨੌਜਵਾਨ ਪੁੱਤਰ ਦਾ ਚੂਲਾ ਟੁੱਟਣ ਤੋਂ ਇਲਾਵਾ ਰੀੜ੍ਹ ਦੀ ਹੱਡੀ ਦੇ ਮਣਕੇ ਵੀ ਦਬ ਗਏ। ਪਰਿਵਾਰ ਦੀ ਹਾਲਤ ਠੀਕ ਨਹੀਂ ਹੈ, ਕਿਉਂਕਿ ਪਰਿਵਾਰ ਨੂੰ ਰੋਟੀ ਕਮਾ ਕੇ ਦੇਣ ਵਾਲੇ ਦੋ ਨੌਜਵਾਨ ਪੁੱਤਰ ਹੀ ਸਨ, ਜੋ ਇਸ ਵਕਤ ਇਲਾਜ ਕਰਾਉਣ ਦੇ ਮੁਹਤਾਜ ਹੋਏ ਪਏ ਹਨ। ਇਸ ਸੰਬੰਧੀ ਵਿਧਾਇਕ ਵੱਲੋਂ ਮੁੱਖ ਮੰਤਰੀ ਸਿਹਤ ਯੋਜਨਾ ਦੀ ਸ਼ੁਰੂਆਤ ਇਸ ਪਰਿਵਾਰ ਦੇ ਘਰ ਜਾ ਕੀਤੀ, ਤਾਂ ਕਿ ਸੂਬਾ ਸਰਕਾਰ ਨੇ ਜਿਸ ਵਿਚਾਰਧਾਰਾ ਨਾਲ ਇਸ ਯੋਜਨਾ ਦੀ ਸ਼ੁਰੂਆਤ ਕੀਤੀ ਹੈ, ਉਸ ਦਾ ਲਾਭ ਸਭ ਤੋਂ ਪਹਿਲਾਂ ਪੀੜਤ ਪਰਿਵਾਰਾਂ ਨੂੰ ਮਿਲਣਾ ਚਾਹੀਦਾ ਹੈ।
ਓਪਨਿੰਗ ਕੀਤੀ ਆ ਬੀਮਾ ਸਿਹਤ ਦਾ ਵੀ, ਕੀ ਪ੍ਰੋਗਰਾਮ ਹੈ ਜੀ?
ਸਭ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਉਹਨਾਂ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਜਿਹੜੀ ਆਪਣੇ ਮੁੱਖ ਮੰਤਰੀ ਸਿਹਤ ਯੋਜਨਾ ਹੈ ਜਿਹੜੀ 10 ਲੱਖ ਦੀ, ਉਹਦੀ ਅੱਜ ਸ਼ੁਰੂਆਤ ਕੀਤੀ ਹੈ ਪੂਰੇ ਪੰਜਾਬ ਦੇ ਵਿੱਚ। ਤੇ ਅੱਜ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਪਰਿਵਾਰ ਹੈਗੇ ਨੇ, ਲਗਭਗ 65 ਲੱਖ ਦੇ ਕਰੀਬ ਪਰਿਵਾਰ ਨੇ ਜਿਨ੍ਹਾਂ ਨੂੰ ਇਸ ਜਿਹੜੀ ਯੋਜਨਾ ਦਾ ਲਾਭ ਮਿਲੂਗਾ। ਤੇ ਲਗਭਗ ਹਰ ਵਰਗ ਇਹਦੇ ਵਿੱਚ ਕਵਰ ਕੀਤਾ ਹੈ ਸਰਕਾਰ ਨੇ, ਤੇ ਹਰ ਇੱਕ ਜਿਹੜੀ ਬਿਮਾਰੀ ਆ ਉਹ ਕਵਰ ਕੀਤੀ ਹੈ। ਤੇ ਲਗਭਗ 800 ਤੋਂ ਉੱਪਰ ਹਸਪੀਟਲ ਨੇ ਜਿਹੜੇ ਇਹਦੇ ਵਿੱਚ ਆਉਂਦੇ ਨੇ ਪ੍ਰਾਈਵੇਟ ਤੌਰ ਤੇ ਵੀ। ਤੇ ਅੱਜ ਉਹਦੀ ਸ਼ੁਰੂਆਤ ਕਰਕੇ ਮੰਨ ਲਓ ਇੱਕ ਇਹ ਆ ਇੱਕ ਵੱਡੀ ਜਿਹੜੀ ਕਹਿ ਲਈਏ, ਆਪਾਂ ਨੂੰ ਪਤਾ ਹੀ ਹੈ ਵੀ ਅਕਸਰ ਦੇਖਿਆ ਜਾਂਦਾ ਸੀ ਵੀ ਇਲਾਜ ਤੋਂ ਬਗੈਰ ਬੜਾ ਔਖਾ ਹੁੰਦਾ ਸੀਗਾ ਪਰਿਵਾਰਾਂ ਨੂੰ, ਤੇ ਅੱਜ ਉਹਦੀ ਸ਼ੁਰੂਆਤ ਕੀਤੀ ਹੈ ਜੀ।
ਇਹਦੀ ਕੋਈ ਫੀਸ ਵੀ ਰੱਖੀ ਗਈ ਹੈ ਜੀ?
ਇਹਦੀ ਕੋਈ ਫੀਸ ਨਹੀਂ ਹੈਗੀ ਜੀ। ਇਹਦੇ ਵਿੱਚ ਜਿੰਨਾ ਕੁਝ ਵੀ ਹੈਗਾ ਜੇ ਉਧਰ ਪੇ ਸਾਰਾ ਸਰਕਾਰ ਨੇ ਕਰਨਾ। ਤੇ ਇਹਦੇ ਵਿੱਚ ਸਿਰਫ ਇਹੀ ਆ ਵੀ ਜਿਹੜੇ ਵਲੰਟੀਅਰ ਪਿੰਡਾਂ 'ਚ ਜਾ ਕੇ ਡੇਲੀ ਉਹਨਾਂ ਨੂੰ ਇੱਕ ਟਾਈਮ ਦੇਣਗੇ ਕਾਰਡ ਬਣਾਉਣ ਵਾਸਤੇ, ਤੇ ਬਸ ਹੋਰ ਕੋਈ ਫੀਸ ਨਹੀਂ ਹੈਗੀ ਜੀ।
ਸ਼ੁਰੂਆਤ ਕਿੱਥੋਂ ਕੀਤੀ ਗਈ ਜੀ? ਸ਼ੁਰੂਆਤ ਕਿੱਥੋਂ ਕੀਤੀ?
ਅੱਜ ਇਹ ਜਿਹੜੀ ਸ਼ੁਰੂਆਤ ਆ ਅਸੀਂ ਇਹਦੀ ਅੱਜ ਭੱਟੀਆਂ ਪਿੰਡ ਤੋਂ ਅਸੀਂ ਕੀਤੀ ਆ। ਤੇ ਅਸੀਂ ਉੱਥੇ ਸ਼ਾਇਦ ਤੁਹਾਨੂੰ ਪਤਾ ਹੀ ਹੋਊਗਾ ਵੀ ਪਿਛਲੇ ਦਿਨਾਂ ਦੇ ਵਿੱਚ ਇੱਕ ਬੜੀ ਵੱਡੀ ਤਰਾਸਦੀ ਹੋਈ ਇਸ ਪਰਿਵਾਰ ਦੇ ਵਿੱਚ। ਇੱਕ ਤਿੰਨ ਬੇਟੇ ਸੀਗੇ ਉਹ ਮਾਤਾ ਦੇ, ਜਿਨ੍ਹਾਂ ਕੋਲ ਅਸੀਂ ਅੱਜ ਜਾ ਕੇ ਇੱਥੇ ਸ਼ੁਰੂਆਤ ਕੀਤੀ ਹੈ, ਪਹਿਲਾ ਕਾਰਡ ਬਣਾਇਆ। ਤੇ ਉਹਦੇ ਵਿੱਚ ਉਹ ਇੱਕ ਬੇਟਾ ਉਹਨਾਂ ਦਾ ਅਗਨੀਵੀਰ ਆ, ਤੇ ਦੂਜੇ ਜਿਹੜੇ ਦੋ ਬੇਟੇ ਸੀਗੇ ਉਹ ਕਿਸੇ ਆਪਣੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਗਏ ਸੀਗੇ, ਉੱਥੇ ਇੱਕ ਹਾਦਸਾ ਵਾਪਰਿਆ, ਜਿਸ ਤੋਂ ਬਾਅਦ ਇੱਕ ਬੇਟੇ ਦੇ ਜਿਹੜੇ ਆ ਉਹ ਦੋਨੇ ਬਾਹਾਂ ਕੱਟੀਆਂ ਗਈਆਂ, ਤੇ ਦੂਜੇ ਦੇ ਵੀ ਆ ਜਿਹੜੀ ਆਪਣੇ ਕਾਫੀ ਨੁਕਸਾਨ ਹੋਇਆ, ਉਹ ਵੀ ਵਿਚਾਰੇ ਪਏ ਨੇ। ਉਹ ਪਰਿਵਾਰ ਨੂੰ ਜਿਵੇਂ ਆਪਾਂ ਦੇਖਿਆ ਜਾਵੇ, ਮੇਰੇ ਵੀ ਪਿਛਲੇ ਦਿਨੀਂ ਇੱਕ ਇੱਕ ਆਪਣੇ ਨਿਊਜ਼ ਪੇਪਰ ਦੇ ਥਰੂ ਪਤਾ ਲੱਗਿਆ ਮੈਨੂੰ ਉਸ ਚੀਜ਼ ਦਾ ਸਾਰੀ ਦਾ, ਤੇ ਅੱਜ ਮਿਲ ਕੇ ਆਇਆ ਤੇ ਉਸ ਪਰਿਵਾਰ ਵਾਸਤੇ ਪਤਾ ਉੱਥੇ ਜੇ ਪਤਾ ਲੱਗਦਾ ਵੀ ਇਹਦੀ ਕਿੱਡੀ ਵੱਡੀ ਜ਼ਰੂਰਤ ਆ ਲੋਕਾਂ ਦੇ ਵਿੱਚ, ਕਿਉਂਕਿ ਜੇ ਉਹ ਉੱਥੇ ਵੀ ਉਹਨੂੰ ਟਾਈਮ ਸਿਰ ਇਲਾਜ ਮਿਲ ਜਾਂਦਾ ਨਾ, ਤਾਂ ਬੜਾ ਵੱਡਾ ਜਿਹੜਾ ਦੇਖੀਏ ਨਕਾਰਾ ਹੋਈਆਂ ਬਾਹਾਂ ਸ਼ਾਇਦ ਉਹ ਬਚ ਜਾਂਦੀਆਂ ਉਹਦੀਆਂ।
ਤੇ ਸਰ, ਇਹ ਜਿਹੜੇ ਤੁਸੀਂ ਆਪਣੇ ਵੱਲੋਂ ਵੀ ਮਾਲੀ ਮਦਦ ਕੀਤੀ ਉਹਨਾਂ ਤੋਂ ਬਾਅਦ?
ਹਾਂਜੀ, ਮੈਂ ਆਪਣੇ ਵੱਲੋਂ ਵੀ ਉਸ ਪਰਿਵਾਰ ਕੋਲ ਜਾ ਕੇ ਮੇਰੇ ਇੱਕ ਮਹੀਨੇ ਦੀ ਜਿੰਨੀ ਵੀ ਤਨਖਾਹ ਤੇ ਭੱਤੇ ਨੇ, ਉਹ ਸਾਰੇ ਉਸ ਪਰਿਵਾਰ ਨੂੰ ਦੇ ਕੇ ਆਇਆ ਤੇ ਪਰਿਵਾਰ ਨੂੰ ਇਹ ਵਾਅਦਾ ਵੀ ਕੀਤਾ ਵੀ ਅਸੀਂ ਤੁਹਾਡੇ ਨਾਲ ਹਰਦਮ ਖੜ੍ਹੇ ਹਾਂ। ਤੇ ਉਹ ਵੀਰ ਦੇ ਆ, ਜਿਵੇਂ ਕਿ ਜੇ ਤਾਂ ਇਸ ਵਿੱਚ ਖਬਰ ਲਗਭਗ ਹੋਣ ਦੀ ਸੰਭਾਵਨਾ ਹੈਗੀ ਆ, ਉਹ ਪਰਿਵਾਰ ਨਾਲ ਖੜ੍ਹ ਕੇ ਜਿੰਨਾ ਵੀ ਹੈਗਾ ਬਾਕੀ ਸਾਰੇ ਭਾਈਚਾਰੇ ਨਾਲ ਰਲ ਕੇ ਅਸੀਂ ਉਹਨਾਂ ਦੀ ਮਦਦ ਹੈਲਪ ਕਰੂੰਗੇ। ਵੈਸੇ ਵੀ ਪਿੰਡ ਵਾਲਿਆਂ ਨੇ ਕਾਫੀ ਹੈਲਪ ਕੀਤੀ ਹੈ ਉਹਨਾਂ ਦੀ, ਤੇ ਉਸ ਪਰਿਵਾਰ ਨੂੰ ਆਪਾਂ ਜਾ ਕੇ ਭਰੋਸਾ ਦਿੱਤਾ ਵੀ ਬਤੌਰ ਵਿਧਾਇਕ ਮੈਂ ਤੁਹਾਡੇ ਨਾਲ ਹਰ ਵਕਤ ਤੁਹਾਡੇ ਨਾਲ ਖੜੂੰਗਾ ਜੀ।
ਹਲਕਾ ਸਮਰਾਲਾ 'ਚ ਕਿੰਨੇ ਪਰਿਵਾਰ ਜਿਹੜੇ ਇਸ ਯੋਜਨਾ ਦੇ ਲਾਭ
ਲਗਭਗ ਜੇ ਆਪਾਂ ਵੋਟਾਂ ਨੂੰ ਦੇਖੀਏ, ਲਗਭਗ ਮੇਰੇ ਖਿਆਲ 50,000 ਤੋਂ ਦੇ ਕਰੀਬ ਪਰਿਵਾਰ ਹੋਣਗੇ ਜਿਹੜੀ ਯੋਜਨਾ ਮਿਲੇ। ਜਿਵੇਂ ਟੋਟਲ ਆਪਾਂ ਪੰਜਾਬ ਦੀ ਗੱਲ ਕਰੀਏ, 65 ਲੱਖ ਤੋਂ ਉੱਪਰ ਪਰਿਵਾਰ ਨੇ ਜਿਹਨੂੰ ਇਸ ਯੋਜਨਾ ਦਾ ਲਾਭ ਮਿਲਣਾ, ਤੇ ਪੰਜਾਬ ਆਪਣੇ ਸਮਰਾਲੇ ਦੇ ਵਿੱਚ ਵੀ ਲਗਭਗ 50,000 ਦੇ ਕਰੀਬ ਪਰਿਵਾਰ ਹੋਣਗੇ।
ਇਹਦੇ ਲਈ ਕੋਈ ਕੰਡੀਸ਼ਨਾਂ ਤਾਂ ਨਹੀਂ ਰੱਖੀਆਂ ਗਈਆਂ ਵੀ ਕਾਰਡ ਬਣਾਉਣ ਦੇ ਲਈ?
ਨਹੀਂ। ਹਰ ਇੱਕ ਦਾ ਬਣਨਾ ਜੀ, ਚਾਹੇ ਕੋਈ ਅਮੀਰ ਆ, ਚਾਹੇ ਕੋਈ ਗਰੀਬ ਆ, ਚਾਹੇ ਉਹ ਕਿਸੇ ਵੀ ਜਾਤ ਨਾਲ ਸੰਬੰਧ ਰੱਖਦਾ, ਕਿਸੇ ਵੀ ਕੈਟਾਗਰੀ ਨਾਲ ਸੰਬੰਧ ਰੱਖਦਾ, ਹਰ ਇੱਕ ਨੂੰ ਜਿਹੜਾ ਇਲਾਜ ਹੈ ਇਹਦੀ ਸਹੂਲਤ ਮਿਲਣੀ ਆ।
ਰਜਿਸਟ੍ਰੇਸ਼ਨ ਤੋਂ ਬਾਅਦ ਫਿਰ ਉਹਨੂੰ ਸੇਵਾ ਕੇਂਦਰ ਜਾ ਕੇ ਉੱਥੇ ਕੋਈ ਫੀਸ ਵਗੈਰਾ ਕੋਈ?
ਅਸਲ ਦੇ ਵਿੱਚ ਤਾਂ ਉੱਥੋਂ ਜਦੋਂ ਰਜਿਸਟ੍ਰੇਸ਼ਨ ਹੋਣੀ ਆ, ਉਹ ਤੋਂ ਬਾਅਦ ਜਦੋਂ ਕਾਰਡ ਇੱਕ ਵਾਰ ਐਂਟਰੀ ਹੋ ਗਈ ਨਾ, ਕਾਰਡ ਬਣਨ ਵਾਸਤੇ ਆਉਣ ਵਾਸਤੇ ਲਗਭਗ 3 ਕੁ ਹਫ਼ਤੇ ਦਾ ਟਾਈਮ ਲੱਗੂਗਾ। ਪਰ ਜਦੋਂ ਤੁਸੀਂ ਇੱਕ ਐਂਟਰੀ ਹੋ ਗਈ ਉਹਦੀ, ਪਰ ਇਲਾਜ ਆ ਜਿਹੜਾ, ਇਲਾਜ ਤੋਂ ਤੁਸੀਂ ਉਸ ਤੋਂ ਬਾਅਦ ਜਦੇ ਸ਼ੁਰੂ ਕਰੋ, ਰੱਬ ਨਾ ਕਰੇ ਵੀ ਕੋਈ ਐਮਰਜੈਂਸੀ ਪੈਂਦੀ ਆ, ਤਾਂ ਉਹਨੂੰ ਜਿਹੜੀ ਉਹ ਸਹੂਲਤ ਆ ਉਸੇ ਦਿਨ ਤੋਂ ਮਿਲਣੀ ਸ਼ੁਰੂ ਹੋ ਜਾਣੀ ਹੈ।
ਲੋਕਾਂ ਨੂੰ ਤੁਸੀਂ ਕੀ ਅਪੀਲ ਕਰਦੇ ਹੋ ਇਸ ਪ੍ਰੋਗਰਾਮ ਨੂੰ?
ਦੇਖੋ, ਮੈਂ ਲੋਕਾਂ ਨੂੰ ਅਪੀਲ ਤੇ ਮੈਂ ਵੈਸੇ ਧੰਨਵਾਦ ਕਰੂੰਗਾ ਪੰਜਾਬ ਸਰਕਾਰ ਦਾ ਵੀ ਇੱਕ ਜਿਹੜੀ ਵੱਡੀ ਸਮੱਸਿਆ ਸੀਗੀ, ਬਹੁਤ ਪਰਿਵਾਰ ਆਪਾਂ ਦੇਖਦੇ ਵੀ ਅਕਸਰ ਕਈ ਵਾਰ ਉਹਨਾਂ ਪਰਿਵਾਰਾਂ ਤੋਂ ਇਲਾਜ ਹੀ ਨਹੀਂ ਕਰਾ ਹੁੰਦਾ ਤੇ ਉਹ ਪਰਿਵਾਰ ਦਾ ਜੀ ਪਰਿਵਾਰ ਤੋਂ ਦੂਰ ਚਲੇ ਜਾਂਦਾ, ਤੇ ਉਹਨਾਂ ਲਈ ਇੱਕ ਵਰਦਾਨ ਆਇਆ ਇਹ ਜਿਹੜਾ ਅੱਜ ਦਾ ਜਿਹੜਾ ਫੈਸਲਾ ਸਰਕਾਰ ਦਾ ਜਿਹੜਾ ਅੱਜ ਸ਼ੁਰੂਆਤ ਕੀਤੀ ਆ। ਤੇ ਬਾਕੀ ਇਹੀ ਆ ਵੀ ਪਰਮਾਤਮਾ ਨੇ ਜਿਹੜੀ ਡਿਊਟੀ ਲਾਈ ਸੀਗੀ ਮਾਨ ਸਾਹਿਬ ਉਹਨਾਂ ਦੀ ਤੇ ਸਾਡੀ ਸਾਰੀ ਸਰਕਾਰ ਉਹ ਤੇ ਖਰੀ ਉਤਰ ਰਹੀ ਆ। ਤੇ ਬਾਕੀ ਇਸ ਯੋਜਨਾ ਦਾ ਜਿਹੜਾ ਬਹੁਤ ਵੱਡਾ ਲਾਭ ਆਮ ਪਰਿਵਾਰਾਂ ਨੂੰ ਹੋਣਾ ਲਗਭਗ ਤੈਅ ਹੀ ਆ। ਤੇ ਦੂਜੀ ਗੱਲ ਇਹ ਆ ਵੀ ਇਹਦੇ ਵਿੱਚ ਜਿਹੜਾ ਇਲਾਜ ਆ, ਇਹ ਨਹੀਂ ਵੀ ਉਹ ਸੀਮਿਤ ਹਸਪਤਾਲ, ਹੁਣ ਵੱਡੇ ਵੱਡੇ ਜਿਹੜੇ ਪ੍ਰਾਈਵੇਟ ਹਸਪਤਾਲ ਨੇ ਉਹ ਵੀ ਇਹਦੇ ਵਿੱਚ ਸ਼ਾਮਲ ਕੀਤੇ ਗਏ ਨੇ।
ਕਿੰਨੇ ਲੱਖ ਰੁਪਏ ਦਾ ਪਰਿਵਾਰ ਨੂੰ, ਇੱਕ ਪਰਿਵਾਰ ਨੂੰ?
ਇੱਕ ਪਰਿਵਾਰ ਨੂੰ 10 ਲੱਖ ਤੱਕ ਦਾ ਜਿਹੜਾ ਇਲਾਜ ਆ ਉਹ ਹਰ ਸਾਲ ਫ੍ਰੀ ਹੈ ਜੀ।
ਸਮਰਾਲਾ ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ।